ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੋਰ ਸੁਣਾਓ ਜੀ, ਕਿੱਦਾਂ ਸਾਰੇ ਠੀਕ ਠਾਕ ਹੈ ਜੀ? ਤੇ ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਸਾਰੇ ਭੈਣ ਭਰਾ ਚੜ੍ਹਦੀ ਕਲਾ 'ਚ ਹੋਣ। ਤੇ ਇੱਕ ਸਾਡੇ ਅਜੀਜ਼ ਮਿੱਤਰ ਹੈ, ਦੋਸਤ ਹੈ ਸਾਡੇ ਅੰਬਾਲਾ ਸਿੰਡੀਕੇਟ ਤੇ ਦਰਸ਼ਨ ਤੰਗੋਰੀ ਵਾਲਾ ਤੇ ਰਾਣਾ ਵਿਰਕ, ਉਹਨਾਂ ਭਰਾਵਾਂ ਦਾ ਬਹੁਤ ਧੰਨਵਾਦ ਹੈ। ਤੇ ਹੋਰ ਸੁਣਾਓ ਕਿੱਦਾਂ ਤੁਸੀਂ ਠੀਕ ਠਾਕ ਹੈ ਜੀ? ਤੇ ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਜਿੰਨੇ ਭੈਣ ਭਰਾ ਆਪਾਂ ਨੂੰ ਵੇਂਹਦੇ ਆ ਸਾਰੇ ਚੜ੍ਹਦੀ ਕਲਾ 'ਚ ਰਹਿਣ, ਸਾਰਿਆਂ ਦੇ ਪਰਿਵਾਰ ਸਦਾ ਹੀ ਖੁਸ਼ ਰਹਿਣ। ਠੀਕ ਹੈ ਜੀ, ਕਿਉਂਕਿ ਅੰਬਾਲਾ ਸਿੰਡੀਕੇਟ ਮੈਨੂੰ ਕਦੇ ਵੀ ਨਹੀਂ ਭੁੱਲਦੀ, ਕਿਉਂਕਿ ਅਸੀਂ ਠੇਕੇ ਤੇ ਲਈਆਂ ਹੁੰਦੀਆਂ ਸੀ ਇਹ। ਉਹਨਾਂ ਦਿਨਾਂ 'ਚ ਸਾਡੀ ਤੂਤੀ ਬੋਲਦੀ ਹੁੰਦੀ ਸੀ। ਇੱਕ ਹਰਗੋਬਿੰਦ ਚੱਲਦੀ ਹੁੰਦੀ ਸੀ, ਹਰਗੋਬਿੰਦ ਚੱਲਦੀ ਹੁੰਦੀ ਸੀ ਰੋਡੇ ਕਾਲਜ ਕੋਲ ਦੀ। ਉਹਨਾਂ ਦਿਨਾਂ 'ਚ ਰੋਡੇ ਕਾਲਜ ਬੜਾ ਮਸ਼ਹੂਰ ਹੁੰਦਾ ਸੀ, ਜਿਹੜੀ ਹੁਣ ਮੇਰੇ ਮਿੱਤਰ ਦੀ ਫਿਲਮ ਆ ਰਹੀ ਹੈ ਰੋਡੇ ਕਾਲਜ ਪਰਸੋਂ ਤੇ ਬਲਕਾਰ ਪੈਕਸਲ ਦੀ। ਤੇ ਉਹਨਾਂ ਦਿਨਾਂ 'ਚ ਇਹ ਜਿਹੜਾ ਕਾਲਜ ਹੈ ਵਾਕਈ ਕਾਲਜ ਹੁੰਦਾ ਸੀ, ਕਿਉਂਕਿ ਬੱਸ ਕੋਈ ਰੁਕੇ ਬਿਨਾਂ ਨਹੀਂ ਜਾਂਦੀ ਸੀ। ਸਿੰਡੀਕੇਟ ਸਾਡੇ ਅੰਡਰ ਚੱਲਦੀਆਂ ਹੁੰਦੀਆਂ ਸੀ। ਹਰਗੋਬਿੰਦ ਮਾਲਕ ਜੇ ਨਹੀਂ ਦਿੰਦਾ ਸੀ, ਅਸੀਂ ਮੁੰਡਿਆਂ ਨੂੰ ਕਹਿੰਦੇ ਚੜ੍ਹ ਜਾਓ, ਉੱਧਰੋਂ I T I 'ਚ ਕਹਿ ਦੇਣਾ ਚੜ੍ਹ ਜਾਓ, ਉੱਧਰੋਂ ਜੱਤਵਾਲ ਕਹਿ ਦੇਣਾ ਚੜ੍ਹ ਜਾਓ। ਸਵਾਰੀ ਕਿੱਥੇ ਚੜ੍ਹੇ, ਤੇਲ ਪੱਲਿਓਂ ਪੈਣਾ, ਉਹਨਾਂ ਨੇ ਕਹਿਣਾ ਤਾਰੀ ਹੁਣਾਂ ਨੂੰ ਦੇ ਦਿਓ ਯਾਰ ਠੇਕੇ ਤੇ, ਸਾਡੀ ਜਾਂਦੀ। ਤੇ ਜੇ ਕੋਈ ਮਾਲਕ ਟੇਢਾ ਚੱਲਦਾ ਮਾੜਾ ਜਿਹਾ, ਉਹਦੀ ਇਹਨਾਂ ਨੂੰ ਕਹਿ ਦੇਣਾ ਮੁੰਡਿਆਂ ਨੂੰ, ਰੋਡੇ ਕਾਲਜ ਵਾਲਿਆਂ ਨੂੰ, ਬਾਈ ਘੇਰ ਲਿਓ। ਉਹਨਾਂ ਨੇ ਕਹਿਣਾ ਬਾਈ ਗੱਲ ਹੀ ਕੋਈ ਨਹੀਂ। ਸਾਡੇ ਕਨੈਕਟਰ ਬਹੁਤ ਹਵਾ ਕਰਦੇ ਹੁੰਦੇ ਸੀ। ਜੇ ਕੋਈ ਮਾੜਾ ਮੋਟਾ ਵੀ ਚੜ੍ਹ ਗਿਆ ਐਵੇਂ, ਤਾਰੀ ਹੁਣਾਂ ਦੀ ਬੱਸ ਆ ਇਹ, ਜੌੜੇ ਹੁਣੀ ਹੁੰਦੇ ਸੀ, ਮਾੜਾ ਜਿਹਾ ਪਿੱਛੇ ਹੋ ਕੇ ਗੱਲ ਕਰੀ। ਤੇ ਸਾਡੇ ਤੇ ਪੈ ਗਿਆ ਚੱਕਰ, ਉਹਨਾਂ ਨੂੰ ਪਤਾ ਨਹੀਂ ਸੀ ਵੀ ਚੱਕਰ ਪੈ ਗਿਆ। ਜਦੋਂ ਮੈਂ ਭੱਜਿਆ ਤੇ ਹੁਣ ਉਹ ਪੁਲਿਸ ਵਾਲੇ ਆਏ, ਉਹ ਕਹਿੰਦੇ ਬੱਸ ਕਿਹਦੀ ਆ ਇਹ? ਬਾਈ ਤਾਰੀ ਦੀ ਆ। ਇੰਨੀ ਗੱਲ ਕਹੀ ਨਹੀਂ, ਉਹਨਾਂ ਨੇ ਢਾਹ ਲਿਆ। ਦੇ ਜਿੱਥੇ ਪੈਂਦੀ ਆ ਪੈਣ ਦੇ, ਜੇ ਚੰਡੀਗੜ੍ਹ ਨੂੰ ਜਾਣ ਤਾਂ ਸਮਰਾਲੇ ਵੱਲ ਘੇਰ ਲੈਣ, ਜੇ ਇੱਧਰ ਨੂੰ ਆਉਣ ਤਾਂ ਲੁਧਿਆਣੇ ਵਾਲੇ ਘੇਰ ਲੈਣ। ਦੇ ਤੇਰੇ ਦੀ ਲੈ ਤੇਰੇ ਦੀ ਲੱਤ ਮੁੱਕੀ ਕਨੈਕਟਰਾਂ ਨਾਲ ਭਾਈ। ਇੰਨੇ ਕੁ ਡਰ ਗਏ ਮੁੜ ਕੇ ਤਾਰੀ ਦੀ ਤਾਂ ਕੀ ਕਹਿਣਾ, ਜੇ ਕਿਤੇ ਨਾਕਾ ਊਂ ਵੀ ਲੱਗਿਆ ਹੁੰਦਾ ਸੀ, ਝੋਲਾ ਸਵਾਰੀ ਨੂੰ ਫੜਾ ਦਿੰਦੇ ਪੈਸਿਆਂ ਵਾਲਾ ਵੀ ਤੂੰ ਕਹਿੰਦੇ ਕਨੈਕਟਰ ਤਾਂ ਰਾਹ 'ਚ ਉਤਰ ਗਿਆ, ਦੱਸਿਓ ਹੀ ਨਾ ਮੈਂ ਕਨੈਕਟਰ ਹਾਂ। ਮੈਂ ਕਿਹਾ ਕਿਵੇਂ ਆ, ਮੈਂ ਫੋਨ ਲਾਇਆ, ਮੈਂ ਕਿਹਾ ਕਿਵੇਂ ਆ ਜੋੜਿਆ, ਕਹਿੰਦਾ ਬਹੁਤ ਬੁਰਾ ਹਾਲ ਆ ਬਾਈ, ਪੁਲਿਸ ਬਹੁਤ ਕੁੱਟਦੀ ਆ, ਕੀ ਕਰ ਗਿਆ ਯਾਰ ਤੂੰ? ਮੈਂ ਕਿਹਾ ਪਤਾ ਨਹੀਂ, ਸਾਨੂੰ ਤਾਂ ਆਪ ਨਹੀਂ ਪਤਾ ਭਰਾਵੋ, ਕਿਉਂਕਿ ਤਾਂ ਕਰਕੇ ਦਰਸ਼ਨ ਸਿਆਂ ਸਿੰਡੀਕੇਟ ਕਦੇ ਨਹੀਂ ਭੁੱਲਦੀ।
ਫੁੱਲ ਸਾਥ ਦਿੱਤਾ ਸਿੰਡੀਕੇਟ ਦਾ। ਭੋਲਾ ਹੁੰਦਾ ਸੀਗਾ ਜਲਾਲ ਵਾਲਾ ਮੈਨੇਜਰ ਸਿੰਡੀਕੇਟ ਦੇ ਵਿੱਚ, ਬਾਈ ਲਾਲ ਹੁੰਦਾ ਸੀ ਤੇ ਬਾਈ ਇਕਬਾਲ ਦੇ ਅੰਡਰ 'ਚ ਹੈ ਜਿਹੜੀ ਲੁਧਿਆਣਾ ਸਿੰਡੀਕੇਟ ਹੈ, ਤੇ ਜਿਹੜੀ ਅੰਬਾਲਾ ਸਿੰਡੀਕੇਟ ਆ ਉਹ ਬਾਈ ਸਾਗਰ ਉਹਨਾਂ ਦੀ ਸੀ, ਜਿੱਥੇ ਤੁਸੀਂ ਚਲਾ ਰਹੇ ਹੋ। ਤੇ ਅਸੀਂ ਆਮ ਹੀ ਬਹਿੰਦੇ ਸੀ ਉਦੋਂ, ਅਸੀਂ ਝਾਂਡੇ ਲੁਧਿਆਣੇ ਆਪਣਾ ਗਿੱਲ ਪਿੰਡ ਕਬਜ਼ਾ ਲਿਆ ਹੁੰਦਾ ਸੀ, ਝਾਂਡੇ ਕੋਠੀ 'ਚ ਰਹਿੰਦੇ ਸੀ। ਜਿਹੜੀ ਸਟਾਰ ਇਨਕਲੇਵ ਕਲੋਨੀ ਕੱਟੀ ਹੈ, ਇਹ ਸਾਡੇ ਕੋਲੇ ਹੁੰਦੀ ਸੀ ਉਦੋਂ। ਤੇ ਅਸੀਂ ਜਦੋਂ ਵੀ ਇਹਨਾਂ ਦਾ ਕੋਈ ਰੌਲਾ ਪੈਣਾ, ਇਹਨਾਂ ਨੇ ਸਾਨੂੰ ਫੋਨ ਲਾਉਣਾ। ਕਰਤਾਰ ਵਾਲੇ ਬੱਸ ਵਾਲੇ ਆ ਕੇ ਭੋਲੇ ਨੂੰ ਕੁੱਟ ਗਏ ਸੀ ਦਫ਼ਤਰ ਦੇ ਵਿੱਚ, ਤੇ ਸਾਨੂੰ ਫੋਨ ਲਾਤਾ, ਅਸੀਂ ਗਏ, ਅਸੀਂ ਹੱਥ ਖੜ੍ਹੇ ਕਰਾਏ ਕਰਤਾਰ ਵਾਲਿਆਂ ਦੇ, ਰਾਜੀਨਾਮਾ ਕਰਿਆ ਕਵਾਲ ਦੇ ਸਾਹਮਣੇ ਸੱਦ ਕੇ, ਜਿਵੇਂ ਉਹਨਾਂ ਨੇ ਕਿਹਾ ਉਵੇਂ। ਤੇ ਫੇਰ ਵੀ ਜਾਣੀ ਭੋਲੇ ਨੇ ਦਫ਼ਤਰ ਦੇ ਵਿੱਚ ਕਿਹਾ, ਕਹਿੰਦਾ ਯਾਰ ਸਰਦਾਰ ਨੂੰ ਪਤਾ ਨਹੀਂ ਕੀ ਝੇਪ ਹੈ, ਇਹਨਾਂ ਨੂੰ ਐਵੇਂ ਖੁਆਈ ਪਈ ਜਾਂਦਾ ਰਹਿੰਦਾ ਯਾਰ, ਇਹ ਆ ਕੇ ਬਹਿ ਜਾਂਦੇ, ਆਪਾਂ ਨੂੰ ਭਜਾਈ ਫਿਰਦੇ ਰਹਿੰਦੇ ਆ। ਸਾਨੂੰ ਅੰਦਰੋਂ ਹੀ ਦਫ਼ਤਰ ਚੋਂ ਕਿਸੇ ਨੇ ਦੱਸਤਾ, ਕਿਉਂਕਿ ਇੱਕ ਦੂਜੇ ਤੇ ਲੱਗਦੇ ਤਾਂ ਹੁੰਦੇ ਹੀ ਹੈ। ਮੈਨੂੰ ਬੜਾ ਬੁਰਾ ਲੱਗਿਆ। ਮੈਂ ਉਦੋਂ ਕਲੀਨ ਸ਼ੇਪ ਹੁੰਦਾ ਸੀ, ਮੇਰੇ ਪਿੰਡ ਕੁੱਸਾ, ਮੈਂ ਬੌਡੇ ਆ ਕੇ ਸ਼ੇਪ ਕਰਾਈ ਜਾਂਦਾ ਬੈਠਾ, ਤੇ ਉੱਧਰੋਂ ਮੈਂ ਲਾਦਾ ਰੋਡੇ ਕਾਲਜ ਫੋਨ, ਮੈਂ ਕਿਹਾ ਵੀ ਸੀਟਾਂ ਵੀ ਕੱਢ ਲਓ। ਉਹਨਾਂ ਨੇ ਸੀਟਾਂ ਵੀ ਕੱਢ ਲਈਆਂ ਬੱਸ ਦੀਆਂ। ਰੋਡੇ ਕਾਲਜ ਐਸੀ ਚੀਜ਼ ਹੁੰਦਾ ਸੀ, ਚਾਦਰਾਂ ਤੱਕ ਪੱਟਤੀਆਂ ਗੱਡੀ ਦੀਆਂ। ਉਹ ਕਹਿੰਦੇ ਬਾਈ, ਮੈਂ ਡਰਾਈਵਰ ਕੰਡਕਟਰ ਨੂੰ ਹੱਥ ਨਾ ਲਾਇਓ, ਆਪਣੇ ਹੀ ਆ, ਉਹਨਾਂ ਨੂੰ ਕੁਛ ਨਹੀਂ ਕਹਿਣਾ। ਮੈਨੂੰ ਮਾਲਕ ਦਾ ਫੋਨ ਆਇਆ, ਮੈਨੂੰ ਆਹ ਗੱਲ ਆ, ਛੇਤੀ ਛੇਤੀ ਜਾਓ ਭਾਜੋ, ਕਹਿੰਦਾ ਆਹ ਗੱਲ ਹੋ ਗਈ। ਮੈਂ ਕਿਹਾ ਭੋਲੇ ਨੂੰ ਭੇਜ ਦੇ, ਅਸੀਂ ਤਾਂ ਵਾਧੂ ਦਾ ਖਰਚਾ ਖਾਂਦੇ ਹਾਂ ਯਾਰ। ਉਹ ਕਹਿੰਦਾ ਕੀ ਗੱਲ ਹੋ ਗਈ? ਮੈਂ ਕਿਹਾ ਆਹ ਗੱਲ ਭੋਲਾ ਕਹਿੰਦਾ ਸੀ ਵੀ ਇਹਨਾਂ ਐਵੇਂ ਖਵਾਈ ਜਾਂਦੇ ਆ ਐਵੇਂ ਇਹਨਾਂ ਨੂੰ। ਮੈਂ ਕਿਹਾ ਅਸੀਂ ਬੰਦੇ ਨਹੀਂ ਯਾਰ, ਮੈਂ ਕਿਹਾ ਸਾਡੀ ਬੇਇੱਜ਼ਤੀ ਨਹੀਂ ਹੁੰਦੀ। ਉਹਨੇ ਨਾਲ ਦੀ ਨਾਲ ਆਰਡਰ ਕਰਤਾ ਭੋਲਿਆ, ਕਹਿੰਦਾ ਜਾ ਨਿਕਲ ਜਾ। ਭੋਲਾ ਤਾਂ ਉਧਰ ਵਾਲੇ ਸੰਤਾਂ ਕੋਲੇ ਆਉਂਦਾ ਹੁੰਦਾ, ਗਿਆਰ੍ਹਵੀਂ ਵਾਲੇ ਕੋਲੇ, ਉਹਨਾਂ ਕੋਲੇ ਗਿਆ, ਉਹ ਕਹਿੰਦੇ ਵੀ ਨਹੀਂ। ਫਿਰ ਮੇਰੇ ਕੋਲੇ ਪਿੰਡ ਆਇਆ ਭੋਲਾ, ਮੈਨੂੰ ਕਹਿੰਦਾ ਮਿਹਨਤ ਵਾਲੀ ਗੱਲ ਆ, ਇਕਬਾਲ ਸਿੰਘ ਕਹਿੰਦਾ ਰੱਖਣਾ ਹੀ ਨਹੀਂ। ਦਰਸ਼ਨ ਸਿੰਘ ਇੰਨੀ ਕੁ ਸੀ ਆਪਣੀ ਇਕਬਾਲ ਸਿੰਘ ਉਹਨਾਂ ਸਿੰਡੀਕੇਟ 'ਚ, ਜਿਵੇਂ ਬਾਈ ਲਾਲ ਵਰਗੇ ਜਿੰਨੇ ਵੀ ਸਾਰੇ ਮੁਲਾਜ਼ਮ ਹੁੰਦੇ ਸੀ, ਬਹੁਤ ਵਧੀਆ ਸੀ ਆਪਣੀ। ਰੂਪਾ ਹੁੰਦਾ ਸੀ ਮੁੰਡਾ ਗਿੱਲਾਂ ਤੋਂ, ਹਾਂ ਗਿੱਲਾਂ ਤੋਂ ਨਹੀਂ, ਉਹ ਨਾਲ ਹੀ ਪਰਾਂ ਜਿੱਥੇ ਭਲਵਾਨਾਂ ਦਾ ਅਖਾੜਾ ਬਣਿਆ ਗਿੱਲਾਂ ਦੇ ਅਗਲੇ ਪਾਸੇ, ਉੱਥੋਂ ਦਾ ਹੀ, ਉਹਦੀ ਮੌਤ ਹੋ ਗਈ ਸੀ ਵਿਚਾਰੇ ਦੀ। ਤੇ ਜਾਣੀ ਬਹੁਤ ਮਿੱਤਰ ਸੀ ਆਪਣੇ ਲੁਧਿਆਣੇ ਦੇ ਵਿੱਚ ਉਹਨਾਂ ਟਾਈਮਾਂ 'ਚ, ਜਿੱਥੇ ਜੀਅ ਕਰਨਾ ਉੱਥੇ ਜਾ ਕੇ ਖੜ੍ਹ ਜਾਈਦਾ ਸੀ ਤੇ ਪਰਮਾਤਮਾ ਦੀ ਕਿਰਪਾ ਹੁੰਦੀ ਸੀ। ਅਗਲਾ ਕਹਿੰਦਾ ਯਾਰ ਤਾਰੀ ਹੁਣੀ ਫਿਰਦੇ ਆ ਯਾਰ। ਪਰ ਸਮਾਂ ਸਦਾ ਉਹ ਨਹੀਂ ਰਹਿੰਦਾ ਬੰਦੇ ਤੇ।
ਬੰਦਾ ਪਤਾ ਨਹੀਂ ਕਿਉਂ ਇੰਨਾ ਕੁ ਉਤਾਵਲਾ ਹੋ ਜਾਂਦਾ ਹੈ, ਪਰਮਾਤਮਾ ਨੂੰ ਭੁੱਲ ਜਾਂਦਾ ਹੈ, ਹੰਕਾਰ 'ਚ ਆ ਜਾਂਦਾ ਵੀ ਖਨੀ ਸਦਾ ਹੀ ਮੇਰੇ ਤੇ ਇਹ ਦਿਨ ਰਹਿਣਗੇ, ਹੈ ਨਾ। ਪਰ ਜਿਹੜੇ ਉਤਰਾਅ ਚੜ੍ਹਾਅ ਜ਼ਿੰਦਗੀ ਦੇ, ਜਿਵੇਂ ਰੋਡ 'ਚ ਚੜ੍ਹਾਈਆਂ ਆਉਂਦੀਆਂ, ਅਪ ਡਾਊਨ, ਖੱਡੇ, ਜੰਗਲ, ਪਹਾੜੀਆਂ, ਉਹੀ ਬੰਦੇ ਦੀ ਜ਼ਿੰਦਗੀ ਹੈ ਸੇਮ। ਪਤਾ ਨਹੀਂ ਕਦੋਂ ਤੁਹਾਡੀ ਜ਼ਿੰਦਗੀ 'ਚ ਚਹਿਲ ਵਹਿਲ ਆ ਜੇ ਅਤੇ ਕਦੋਂ ਜੰਗਲ ਆ ਜੇ, ਕਦੋਂ ਵੀਰਾਨ ਆ ਜੇ, ਕਦੋਂ ਤੁਹਾਡੀ ਜ਼ਿੰਦਗੀ 'ਚ ਤਹਿਸ ਨਹਿਸ ਹੋ ਜੇ, ਤੂਫਾਨ ਆ ਜੇ, ਹੈ ਨਾ, ਪਤਾ ਹੀ ਨਹੀਂ ਲੱਗਦਾ। ਅਤੇ ਜਿਹੜੀ ਗੱਲ ਮੈਂ ਤੁਹਾਨੂੰ ਭਰਾਵਾਂ ਵਾਲੀ ਕਹੀ ਸੀ, ਉਹ ਵਾਕਈ ਬਿਲਕੁਲ ਹਕੀਕਤ ਹੈ, ਕਿਉਂਕਿ ਜੇ ਪੈਸਾ ਹੈ ਤਾਂ ਤੁਹਾਡੇ ਭੈਣ ਭਰਾ ਹੈ, ਜੇ ਪੈਸਾ ਨਹੀਂ ਤਾਂ ਤੁਹਾਡਾ ਕੋਈ ਨਹੀਂ। ਪੈਸਾ ਨੂੰ ਅਹਿਮੀਅਤ ਦਿੰਦੇ ਆ ਲੋਕ, ਕਹਿ ਤਾਂ ਹਰ ਇੱਕ ਹੀ ਦਿੰਦਾ ਪੈਸੇ ਤੋਂ ਦੂਰ ਰਹਿਣਾ ਚਾਹੀਦਾ, ਪਰ ਆਪਾਂ ਕਹਿੰਦੇ ਹਾਂ ਪਰਮਾਤਮਾ ਓਨਾ ਕੁ ਦੇਈਂ ਵੀ ਹੰਕਾਰ ਨਾ ਆਵੇ ਮਨ 'ਚ, ਰੋਟੀ ਦੇਈਂ ਵਧੀਆ, ਬੱਚੇ ਦਾ ਪਾਲਣ ਪੋਸ਼ਣ ਵਧੀਆ ਹੋ ਜੇ, ਉਹ ਨਾ ਕਿਸੇ ਦੇ ਹੱਥਾਂ ਵੱਲ ਵੇਖੇ, ਬਸ ਇੰਨਾ ਹੀ ਚਾਹੁੰਦੇ ਹਾਂ। ਕੋਈ ਜ਼ਿਆਦਾ ਢੇਰੀਆਂ ਲਾ ਕੇ ਕੁਛ ਨਹੀਂ ਲੈਣਾ, ਕਿਉਂਕਿ ਪੇਟ ਕਦੇ ਰੱਜਿਆ ਹੀ ਨਹੀਂ। ਬਹੁਤ ਧਨ ਕਮਾ ਕੇ ਵੇਖ ਲਿਆ, ਬਹੁਤ ਵੰਡ ਕੇ ਵੇਖ ਲਿਆ, ਨਾ ਤਾਂ ਲੈਣ ਵਾਲੇ ਰੱਜਦੇ ਆ ਅਤੇ ਨਾ ਆਪਾਂ ਪਰਮਾਤਮਾ ਤੋਂ ਮੰਗਣ ਵਾਲੇ ਰੱਜਦੇ ਆ। ਇਹ ਦੁਨੀਆ ਦਾ ਦਸਤੂਰ ਹੋ ਗਿਆ, ਕਿਉਂਕਿ ਹੁਣ ਮੈਂ ਢਾਬੇ ਚਲਾਏ ਆ, ਢਾਬਿਆਂ ਤੁਹਾਨੂੰ ਪਤਾ ਸਭ ਤੋਂ ਔਖਾ ਕੰਮ ਢਾਬਿਆਂ ਦਾ। ਆਪਾਂ ਜਮੇ ਹੀ ਨਹੀਂ ਜਾਣਦੇ ਬੰਦੇ ਨੂੰ, ਆ ਕੇ ਉਹਨੇ ਕਹਿਣਾ ਹੋਰ ਵੀ ਕਿਵੇਂ ਆ ਬਾਬੇ, ਪਛਾਣ ਲਿਓ? ਹਾਂਜੀ ਹਾਂਜੀ ਪਛਾਣ ਲਿਆ। ਕਈ ਹੁਣ ਝੂਠੇ ਦੇ ਘਰ ਤੱਕ ਜਾਣ ਵਾਲੇ ਹੁੰਦੇ ਆ। ਇੱਕ ਬੰਦਾ ਆ ਗਿਆ, ਕਹਿੰਦਾ ਆਪਣੀ ਸਿੱਧੀ ਬਾਬੇ ਨਾਲ ਆਪਾਂ ਘਰੇ ਆਉਂਦੇ ਜਾਂਦੇ ਐਵੇਂ ਯਾਰ ਥੋੜ੍ਹੀ ਆਪਾਂ। ਹੋਰ ਬਾਬੇ ਕਿਵੇਂ ਆ? ਮੈਂ ਕਿਹਾ ਠੀਕ ਆ ਬਾਈ, ਠੀਕ ਆ, ਪਾਣੀ ਪਿਆ ਬਾਈ ਨੂੰ। ਕਹਿੰਦਾ ਪਛਾਣ ਲਿਆ ਕਿ ਨਹੀਂ? ਮੈਂ ਪਛਾਣ ਲਿਆ। ਪਛਾਣ ਲਿਆ ਕਿ ਆਪਾਂ ਭੁੱਲਦੇ ਕਿਤੇ? ਦੱਸ ਭਲਾ ਕੌਣ ਆ? ਕਹਿੰਦਾ। ਮੈਂ ਕਿਹਾ ਨਹੀਂ ਪਛਾਣਿਆ। ਆਪਾਂ ਫਲਾਨੇ ਦਾ ਮਿਲੇ ਸੀ। ਮੈਂ ਕਿਹਾ ਯਾਰ ਨਹੀਂ ਯਾਰ ਮੇਰੇ ਦਿਮਾਗ 'ਚ ਨਹੀਂ। ਉਹ ਦੂਜਾ ਕਹਿੰਦਾ ਐਵੇਂ ਗੱਪ ਮਾਰੀ ਗਿਆ, ਜਾਣਦਾ ਤਾਂ ਹੈ ਨਹੀਂ ਬਾਬਾ ਤੈਨੂੰ। ਉਹ ਮੈਂ ਕਿਹਾ ਆਪ ਹੀ ਲੀੜੇ ਲਵਾ ਲਏ ਤੂੰ ਪਤੰਦਰਾ। ਮੈਂ ਕਿਹਾ ਮੈਂ ਤਾਂ ਕਹਿ ਤਾ ਹੀ ਜਾਣਦਾ। ਕਹਿੰਦਾ ਪਹਿਲਾਂ ਤੂੰ ਐਵੇਂ ਹੀ ਕਹਿ ਤਾ। ਮੈਂ ਕਿਹਾ ਯਾਰ ਸਾਡਾ ਫਰਜ਼ ਬਣਦਾ ਤੁਹਾਡੀ ਇੱਜ਼ਤ ਕਰਨਾ, ਸਾਨੂੰ ਇਹ ਸੋਚਣਾ ਪੈਂਦਾ ਕਿ ਕਿਤੇ ਤੁਹਾਡੀ ਬੇਇੱਜ਼ਤੀ ਨਾ ਹੋ ਜਾਵੇ। ਸਾਨੂੰ ਝੂਠੀ ਮੂਠੀ ਵੀ ਕਹਿਣਾ ਪੈਂਦਾ, ਹਾਂ ਤੂੰ ਮੇਰੀ ਮਾਸੀ ਦਾ ਮੁੰਡਾ। ਜਿਵੇਂ ਸਾਡੇ ਨੇੜੇ ਦਾ ਹੀ ਸੀ ਇੱਕ ਗੱਡੀ ਵਾਲਾ, ਉਦੋਂ ਮੇਰਾ ਘਰ ਛੋਟਾ ਹੁੰਦਾ ਸੀ ਡੇਢ ਦੋ ਮਰਲਿਆਂ 'ਚ, ਉਹ ਐਵੇਂ ਛੱਡੀ ਜਾਇਆ ਕਰੇ, ਆ ਬਾਬੇ ਦਾ ਬੰਗਲਾ ਵੇਖੀ ਕਿਤੇ ਜਾ ਕੇ, ਕਿਆ ਬਾਤਾਂ। ਮੈਂ ਕਿਹਾ ਕਿਹਦੇ ਬਾਬੇ ਦਾ ਓਏ? ਤੇਰੇ ਵਾਲੇ ਦੀ ਗੱਲ ਕਰਦਾ। ਮੈਂ ਕਿਹਾ ਮੇਰਾ ਤਾਂ ਘਰ ਹੀ ਦੋ ਮਰਲਿਆਂ ਦਾ ਕੰਜਰ ਦਿਆ, ਮੋਟਰਸਾਈਕਲ ਤਾਂ ਮੈਂ ਵਾੜਦਾ ਮੇਰੇ ਘਰੇ, ਦੂਜਾ ਵਾੜਦੇ ਤਾਂ ਸੱਟ ਖਾ ਲੂਗਾ। ਕਿ ਕਿਉਂ? ਮੈਂ ਕਿਹਾ ਬਾਈ ਮੋਟਰਸਾਈਕਲ ਅੰਦਰ ਹੋ ਗਿਆ ਤੇ ਵਿਹੜਾ ਖਤਮ ਹੋ ਜਾਂਦਾ, ਘੁਮਾਉਣਾ ਬਹੁਤ ਔਖਾ ਉੱਥੋਂ, ਵਾੜਨਾ ਬਹੁਤ ਔਖਾ, ਚੜ੍ਹਾਉਣਾ, ਗੇਟ ਵੀ ਓਡਾ ਹੀ ਹੈ। ਦੋ ਮਰਲਿਆਂ 'ਚ ਤਾਂ ਮੇਰਾ ਘਰ ਹੈ। ਮੈਂ ਕਿਹਾ ਇਹ ਪਤਾ ਨਹੀਂ ਕਿਹਦਾ ਵੇਖ ਆਇਆ ਯਾਰ। ਉਹ ਜਾ ਯਾਰ, ਕਹਿੰਦਾ ਮੈਂ ਨੰਬਰ ਬਣਾਉਂਦਾ ਸੀ ਨਾ। ਮੈਂ ਕਿਹਾ ਕੀ ਪਤਾ ਕਿਹੜਾ ਮੇਰੇ ਘਰੇ ਜਾਵੇ ਕੱਲ੍ਹ ਨੂੰ।
ਕੋਈ ਪਤਾ ਹੈ? ਜਿੱਦੇ ਪਰਮਾਤਮਾ ਨੇ ਵੱਡਾ ਦੇ ਤਾਂ ਵੱਡਾ ਕਹਿ ਦਿਆਂਗੇ। ਜਦੋਂ ਪਰਮਾਤਮਾ ਨੇ ਆਪਾਂ ਨੂੰ ਜਿੱਡਾ ਕੁ ਦਿੱਤਾ, ਓਨੇ 'ਚ ਖੁਸ਼ ਹਾਂ ਆਪਾਂ। ਆਪਾਂ ਦੋ ਮਰਲਿਆਂ 'ਚ ਇਹਦੇ ਨਾਲੋਂ ਵੀ ਖੁਸ਼, ਕਿਉਂਕਿ ਲੋਕਾਂ ਦਾ ਭਲਾ ਕਰਦੇ ਸੀ, ਲੋਕਾਂ ਦੇ ਕੰਮ ਆਉਂਦੇ ਸੀ, ਧੀਆਂ ਭੈਣਾਂ ਦੇ ਵਿਆਹਾਂ 'ਚ ਪੈਸੇ ਲਾਉਂਦੇ ਸੀ, ਕਿਸੇ ਗਰੀਬ ਦੀ ਬਿਮਾਰੀ 'ਤੇ ਪੈਸੇ ਲਾਉਂਦੇ ਸੀ। ਜਦੋਂ ਬੰਦਾ ਜੋੜਨ ਦੀ ਭੱਜ ਦੌੜ 'ਚ ਵੜ ਜਾਂਦਾ ਨਾ, ਜਦੋਂ ਬੰਦਾ ਵੱਡੇ ਘਰਾਂ 'ਚ ਵੜ ਜਾਂਦਾ, ਬੰਦੇ ਨੂੰ ਲਾਲਚ ਵੱਧ ਜਾਂਦਾ, ਮੈਨੂੰ ਆਹ ਵੀ ਬਣ ਜੇ, ਮੈਨੂੰ ਆਹ ਵੀ ਬਣ ਜੇ। ਕਿਉਂਕਿ ਜਦੋਂ ਬੰਦੇ ਕੋਲੇ ਕੁਛ ਵੀ ਨਹੀਂ ਹੁੰਦਾ, ਬੰਦਾ ਚਾਹੁੰਦਾ ਕਿ ਇੱਕ ਘਰ ਮਿਲ ਜੇ, ਇੱਕ ਕਮਰਾ ਹੋਵੇ, ਇੱਕ। ਹਰ ਬੰਦਾ ਕਹਿੰਦਾ ਜ਼ਿੰਦਗੀ 'ਚ। ਉਹ ਉਹਨੂੰ ਪਤਾ ਜਿਹਨੇ ਸਾਰਾ ਕੁਛ ਖੋਇਆ ਇੱਕ ਵਾਰੀ, ਕਿਉਂਕਿ ਅਸੀਂ ਸਾਰਾ ਕੁਛ ਖੋਇਆ ਸੀ। ਸਾਨੂੰ ਐਂ ਹੁੰਦਾ ਸੀ ਇੱਕ ਕਮਰੇ ਦਾ ਵੀ ਘਰ ਮਿਲ ਜੇ ਨਾ, ਆਪਦਾ ਹੋਵੇ, ਧੱਕੇ ਨਾ ਖਾਣੇ ਪੈਣ। ਸਾਨੂੰ ਦੋ ਮਰਲਿਆਂ ਦਾ ਘਰ ਮਿਲਿਆ, ਬੜਾ ਪਰਮਾਤਮਾ ਦਾ ਸ਼ੁਕਰਗੁਜ਼ਾਰ ਕੀਤਾ ਜੇ ਅਸੀਂ ਆਪਦੇ ਘਰੇ ਬਹਿ ਗਏ। ਫਿਰ ਮੈਂ ਕਿਹਾ ਪਰਮਾਤਮਾ ਥੋੜ੍ਹਾ ਜਿਹਾ ਇੱਕ ਅੱਧੀ ਦੁਕਾਨ ਦਕੂਨ ਹੀ ਦੇ ਦੇ, ਪਰਮਾਤਮਾ ਨੇ ਉਹ ਵੀ ਦੇਤੀ। ਫਿਰ ਲੋਕਾਂ ਦੀਆਂ ਕੋਠੀਆਂ ਦੇਖ ਦੇਖ ਮੇਰੇ ਘਰ ਵਾਲੀ ਕਹਿ ਕਰੇ, ਆਹ ਦੇਖ ਲੈ ਕੋਠੀ ਕਿੱਡੀ ਪਾਈ, ਆਪਾਂ ਪਾ ਲਾਂਗੇ। ਮੈਂ ਕਿਹਾ ਬਾਬੇ ਨੂੰ ਕਹਿ ਪਾ ਲਾਂਗੇ। ਕੋਠੀ ਵੀ ਪੈ ਗਈ, ਪਰ ਪਾਪੀ ਪੇਟ ਨਹੀਂ ਰੱਜਿਆ, ਇਹ ਉਦੋਂ ਗਾਂਹ ਛਾਲ ਮਾਰ ਜਾਂਦਾ। ਠੀਕ ਹੈ, ਕਿਉਂਕਿ ਬੰਦੇ ਦੀ ਜਿਹੜੀ ਤਮਾ ਹੈ ਉਹ ਨਹੀਂ ਭਰਦੀ। ਉਹਨੂੰ ਭਰਨ ਵਾਸਤੇ ਮੇਰੇ ਖਿਆਲ ਮਰਨਾ ਹੀ ਪੈਂਦਾ, ਫੇਰ ਹੀ ਭਰੂਗੀ। ਉਦੋਂ ਓਨਾ ਚਿਰ ਤਾਂ ਬੰਦਾ ਰੱਜਦਾ ਹੀ ਨਹੀਂ। ਪਰਮਾਤਮਾ ਤੁਹਾਨੂੰ ਜਿੰਨਾ ਮਰਜ਼ੀ ਦੇਈ ਜਾਵੇ। ਲੋਕ ਸੌ ਸੌ ਕਿੱਲੇ ਵਾਲੇ ਵੀ ਰੋਈ ਜਾਂਦੇ ਆ, ਤੇ ਜਿਹੜਾ ਝੁੱਗੀ 'ਚ ਬੈਠਾ ਉਹ ਸੌਖਾ ਹੈ। ਮੈਨੂੰ ਤਾਂ ਸਮਝ ਨਹੀਂ ਆਉਂਦੀ ਵੀ ਉਹ ਸੌਖਾ, ਸੌ ਕਿੱਲੇ ਵਾਲਾ ਔਖਾ, ਗੱਲ ਕੀ ਬਣੀ ਜਾਂਦੀ ਹੈ। ਫਿਰ ਉਹੀ ਗੱਲ ਹੋ ਗਈ ਨਾ, ਪਰਮਾਤਮਾ ਇਹ ਸਕੂਨ ਦੇਣਾ ਤਾਂ ਝੌਂਪੜੀ 'ਚ ਵੀ ਦੇ ਦੇਣਾ, ਨਹੀਂ ਦੇਣਾ ਤਾਂ ਸੌ ਕਿੱਲੇ ਨਾਲ ਵੀ ਨਹੀਂ ਦੇਣਾ, ਕਿਉਂਕਿ ਉਹਨਾਂ ਦੀ ਡਿਊਟੀ ਲੱਗੀ ਆ ਧਨ ਜੋੜਨ ਤੇ। ਜੋੜੀ ਜਾਂਦੇ, ਜੋੜੀ ਜਾਂਦੇ, ਮਗਰੋਂ ਕੋਈ ਐਸਾ ਬੱਚਾ ਪੈਦਾ ਹੁੰਦਾ, ਸਾਰੇ ਉਡਾ ਦਿੰਦਾ, ਖੂੰਜੇ ਲਾ ਦਿੰਦਾ। ਹੁਣ ਕਈ ਬੰਦਿਆਂ ਨਾਲ ਹੋਈਆਂ, ਕਈਆਂ ਨੇ ਆਪਣੀਆਂ ਬੇਟੀਆਂ, ਸਾਡੇ ਦੋਸਤ ਨੇ ਬੇਟੀ ਵਿਆਹੀ ਸੀ ਵੀਹ ਬਾਈ ਕਿੱਲਿਆਂ ਤੇ, ਹੁਣ ਘਰ ਵੀ ਹੈ ਨਹੀਂ, ਕਿਉਂਕਿ ਉਹਨਾਂ ਨੇ ਕਿੱਲੇ ਦੇਖੇ ਸੀ, ਉਹਨਾਂ ਨੇ ਕਿੱਲੇ ਦੇਖੇ ਸੀ, ਬੰਦਾ ਨਹੀਂ ਦੇਖਿਆ। ਜੇ ਬੰਦਾ ਮਿਹਨਤੀ ਹੋਊਗਾ, ਰੋਟੀ ਖਵਾਊਗਾ ਸੌਖੀ, ਜਾਂ ਕਿੱਲਾ ਇੱਕ ਬਣਾ ਹੋਵੇ। ਜੇ ਬੰਦਾ ਹੀ ਮਿਹਨਤੀ ਨਹੀਂ, ਵੀਹ ਕਿੱਲੇ ਕਿੰਨਾ ਕੁ ਚਿਰ ਖੜਨਗੇ? ਉਹ ਤਾਂ ਖਾਜੂ ਚੁਟਕੀਆਂ ਨਾਲ। ਇਸ ਕਰਕੇ ਬੰਦਾ ਵੇਖੋ। ਤੇ ਇੱਕ ਭਰਾ ਨੇ ਕਮੈਂਟ ਕਰਿਆ ਸੀ, ਜਿਹੜੀ ਆਪਣੀ ਪਰਸੋਂ ਗੱਲ ਚੱਲਦੀ ਸੀ ਦੁਬਈ ਵਾਲੀ, ਉਹ ਕਹਿੰਦਾ ਬਾਬਾ ਯਾਰ ਐਂ ਸੱਚੀ ਬੰਦਾ ਯਾਰ ਕਿਸੇ ਦੇ ਘਰੇ ਕਿਵੇਂ ਵੜ ਜਾਂਦਾ? ਮੈਂ ਕਿਹਾ ਐਂ ਵੜ ਜਾਂਦਾ ਜਿੱਦਾਂ ਸਾਡੇ ਢਾਬੇ ਤੇ ਕੋਈ ਰਿਸ਼ਤੇਦਾਰੀਆਂ ਕੱਢ ਲੈਂਦੇ ਆ ਕੇ।
ਜਿੱਦਾਂ ਸਾਡੇ ਢਾਬੇ 'ਤੇ ਆ ਕੇ ਲੋਕ ਮੰਜਾ ਸਿੱਟ ਕੇ ਪੈ ਜਾਂਦੇ, ਜਾਣ ਨਹੀਂ ਪਛਾਣ ਨਹੀਂ, ਬਾਬਾ ਦੇਈਂ ਦੋ ਹਜ਼ਾਰ ਰੁਪਈਆ। ਠੀਕ ਹੈ, ਜਦੋਂ ਤੁਸੀਂ ਬਾਹਰ ਫਿਰਦੇ ਹੋ ਪ੍ਰਦੇਸ਼ਾਂ 'ਚ, ਤੁਹਾਨੂੰ ਕੋਈ ਬੰਦਾ ਮਿਲਦਾ, ਤੁਹਾਨੂੰ ਬੜਾ ਚਾਅ ਚੜ੍ਹਦਾ, ਤੁਹਾਨੂੰ ਆਪ ਦਾ ਪਨ ਦੀਂਹਦਾ, ਕਿਉਂਕਿ ਸਾਨੂੰ ਮੌਕੇ ਤੋਂ ਖੱਲੀ ਬੱਲੀ ਹੋਣਾ ਪੈ ਗਿਆ। ਖੱਲੀ ਬੱਲੀ ਦਾ ਮਤਲਬ ਹੁੰਦਾ ਭਗੌੜੇ ਹੋਣਾ ਪੈ ਗਿਆ, ਕਿਉਂਕਿ ਰਾਜੇ ਨੇ ਕਾਨੂੰਨ ਬਣਾਤਾ ਵੀ ਜੇ ਕਿਸੇ ਦੀ ਕੰਪਨੀ ਤੋਂ ਬਿਨਾਂ ਵੀਜ਼ੇ ਵਾਲਾ ਬੰਦਾ ਫੜ ਲਿਆ, ਉਹਨੂੰ ਇੰਨਾ ਜੁਰਮਾਨਾ ਲੱਗੂਗਾ। ਸਾਨੂੰ ਨਿਕਲਣਾ ਪਿਆ। ਹਾਲਾਂਕਿ ਮੈਨੂੰ ਰੱਖਦਾ ਸੀਗਾ ਪੱਪੂ ਖਾਲਸਾ, ਬਾਈ ਤੂੰ ਰਹਿ ਪਾ, ਕਹਿੰਦਾ ਮੇਰੀ ਮਜਬੂਰੀ ਹੈ। ਮੈਂ ਕਿਹਾ ਜੀ ਨਹੀਂ, ਧੰਨਵਾਦ ਤੁਹਾਡਾ, ਵੀ ਮੈਂ ਇਹਨਾਂ ਦੇ ਨਾਲ ਹੀ ਜਾਊਂਗਾ। ਫਿਰ ਜਿੱਧਰ ਇਹ ਜਾਣਗੇ ਉੱਧਰ ਮੈਂ ਜਾਊਂਗਾ। ਮੈਂ ਕਿਹਾ ਸਾਥ ਨਹੀਂ ਛੱਡਣਾ, ਚਾਹੇ ਭੁੱਖੇ ਮਰ ਜਾਈਏ। ਜਦੋਂ ਯਾਰੀ ਆ ਫਿਰ ਯਾਰੀ ਆ। ਅਸੀਂ ਇਕੱਠੇ ਹੁੰਦੇ ਸੀ, ਤੀਰਥ ਹੁੰਦਾ ਸੀ ਸੇਖੇ ਦਾ, ਮੈਂ ਹੁੰਦਾ ਸੀ, ਖੰਨੇ ਦਾ ਪੰਡਤ ਹੁੰਦਾ ਸੀ, ਤੇ ਮੇਰੇ ਪਿੰਡ ਵਾਲੇ ਰਲ ਕੇ ਬਾਅਦ ਜੱਗੇ ਵਰਗੇ ਵਿਚਾਰੇ ਕਈ ਇਕੱਠੇ ਹੋ ਗਏ। ਅਸੀਂ ਮਿਸਤਰੀਆਂ ਦਾ ਪ੍ਰਾਹੁਣਾ ਹੁੰਦਾ ਸੀ ਭਾਊ ਸਾਡੇ ਪਿੰਡ ਦਾ, ਹੁਸ਼ਿਆਰਪੁਰ ਵੱਲ ਦਾ ਰਹਿੰਦਾ, ਗੁੱਸੇ ਹੀ ਆ। ਕਈ ਬੰਦੇ ਇਕੱਠੇ ਹੋ ਗਏ ਅਸੀਂ ਮਗਰੋਂ। ਤੇ ਹੁਣ ਆਈਂ ਸ਼ਾਮ ਪੈ ਗਈ, ਰੋਲੇ ਤੇ ਗੇੜੇ ਕੱਢਦੇ ਆ, ਰੋਲੇ ਤੇ ਬੋਹੜ ਬਹੁਤ ਆ, ਲੋਕ ਦੁਨੀਆ ਬਹੁਤ ਫਿਰਦੀ ਆ ਆਪਣੀ। ਤੇ ਫਿਰਦੇ ਫਿਰਦੇ ਇੱਕ ਬੱਧਨੀ ਦੇ ਨੇ ਹੱਥ ਮਿਲਾ ਲਿਆ ਆ ਕੇ, ਉਹ ਜਿਉਂਦਾ ਜਾਗਦਾ ਫਿਰਦਾ ਬੱਧਨੀ, ਵਧੀਆ ਪੰਪ ਪੁੰਪ ਆ, ਉਹਨਾਂ ਦੇ ਭਰਾ ਦੇ ਗੈਸ ਏਜੰਸੀ ਆ ਹਨਾ, ਰਮਦਾਸੀਆਂ ਦੇ ਆ ਉਹ। ਤੇ ਉਹਨੇ ਜਦੋਂ ਗੱਲ ਕਰੀ, ਮੈਂ ਕਿਹੜਾ ਪਿੰਡ ਆ ਬਾਈ ਦਾ? ਕਹਿੰਦਾ ਬੱਧਨੀ। ਮੈਂ ਕਿਹਾ ਲੈ ਸਾਡਾ ਗੁੱਸਾ। ਮੈਂ ਕਹਿੰਦਾ ਐਮ ਸੀ ਦਾ ਬ੍ਰਹਮ, ਮੈਂ ਉਹ ਸਾਡਾ ਯਾਰ ਸਾਡਾ ਬੰਦਾ ਹੀ ਕਰਦਾ, ਚੱਕੋ ਬੈਗ। ਮੈਂ ਕਿਹਾ ਕਿੱਥੇ ਰਹਿੰਦਾ ਤੂੰ, ਚੱਲ। ਮੈਂ ਕਿਹਾ ਰਾਤ ਕਟਾ। ਅਸੀਂ ਉਹਦੇ ਮਗਰ ਲੱਗ ਲਏ। ਉਹਦੇ ਨਾਲ ਦੇ ਝਾਕਣ ਹਰੇ ਜਦੋਂ ਦੇਖਿਆ ਉਹਨੇ ਤਿੰਨ ਚਾਰ ਹੋਰ ਲਈ ਆਉਂਦਾ ਬਾਈਕਾਂ ਵਾਲੇ, ਉਹ ਕਹਿੰਦੇ ਇਹ ਕਿੱਥੋਂ ਲਿਆਇਆ? ਕਹਿੰਦੇ ਰਾਤੀਂ ਬੁਲਾਇਆ ਸੀ ਸਾਲੇ, ਧੱਕੇ ਨਹੀਂ ਆ ਗਏ। ਅਸੀਂ ਤਾਂ ਹਾਂ ਨਹੀਂ ਕੀਤੀ, ਹੂੰ ਨਹੀਂ ਕੀਤੀ। ਉਹਨਾਂ ਦਾ ਦਿਨ ਜਿਹਾ ਛਿਪਿਆ ਸੀ, ਉਹਨੇ ਇੱਕ ਰੋਟੀਆਂ ਲਾਹੀ ਜਾਂਦਾ ਸੀਗਾ। ਮੈਂ ਕਿਹਾ ਰੱਖੋ ਇਹ ਬੈਗ, ਭੁੱਖ ਲੱਗੀ ਭੁੱਖ ਲੱਗੀ ਕਰੀ ਜਾਂਦੇ, ਆ ਜਾਓ ਛਕ ਲਓ ਪ੍ਰਸ਼ਾਦਾ, ਬਾਈ ਬਣਾਈ ਜਾਂਦਾ। ਬਾਈ ਨੇ ਤਾਂ ਕਿਹਾ ਹੀ ਨਹੀਂ ਸਾਨੂੰ, ਬਹਿ ਗਏ ਮਾਰ ਕੇ ਚੌਂਕੜੀਆਂ, ਪ੍ਰਸ਼ਾਦਾ ਛਕ ਲਿਆ। ਬਾਈ ਕਹਿੰਦਾ ਆਪਣਾ ਆਟਾ ਹੋਰ ਗੁੰਨ ਲਓ, ਫਿਰ ਕਹਿੰਦੇ ਤਾਂ ਬਾਈ ਹੁਣੀ ਖਾ ਗਏ। ਫਿਰ ਕਿੱਥੇ ਜਾਣਾ ਅਸੀਂ? ਮੈਂ ਕਿਹਾ ਸਾਡੇ ਪਿੰਡ ਵਾਲਾ ਮੁੰਡਾ ਲੱਭੂਗਾ ਜੱਗਾ ਤਾਂ ਅਸੀਂ ਜਾਵਾਂਗੇ। ਫਿਰ ਉਹਨਾਂ ਦਾ ਦੂਜੇ ਦਿਨ ਕਲੇਸ਼ ਚੱਲ ਪਿਆ ਆਪਸ ਵਿੱਚ। ਉਹਨੇ ਸਾਨੂੰ ਦੋ ਕੁ ਵਾਰੀ ਕਿਹਾ ਵੀ, ਕਹਿੰਦਾ ਯਾਰ ਮੇਰੇ ਨਾਲ ਦੇ ਲੜਦੇ ਆ ਬਾਈ ਯਾਰ ਜਾਓ। ਮੈਂ ਕਿਹਾ ਜਾਈਏ ਕਿੱਥੇ, ਕੁਛ ਖਾਣਾ ਤਾਂ ਲੱਭੇ ਕੰਜਰ ਦਿਆ। ਹੁਣ ਮੈਂ ਕਿਹਾ ਅਸੀਂ ਸੜਕਾਂ 'ਤੇ ਥੋੜ੍ਹੀ ਧੱਕੇ ਖਾਵਾਂਗੇ, ਹੁਣ ਆਪਦੇ ਘਰੇ ਬੈਠੇ ਆ। ਉਹ ਕਹਿੰਦਾ ਯਾਰ ਆਪਣੀ ਜਾਣ ਪਛਾਣ ਹੀ ਨਹੀਂ ਬਾਈ ਕੋਈ ਯਾਰ। ਮੈਂ ਕਿਹਾ ਤੇਰੇ ਭਰਾ ਨਾਲ ਅੜੀ ਆ। ਕਹਿੰਦਾ ਭਰਾ ਨਾਲ ਹੋਊ ਯਾਰ, ਮੈਂ ਥੋੜ੍ਹੀ ਜਾਣਦਾ ਤੈਨੂੰ ਬਾਈ ਯਾਰ। ਜਾਣੀ ਉਹਦੇ ਨਾਲ ਦੇ ਲੜਦੇ ਸੀਗੇ ਥੱਲੇ ਜਾ ਕੇ, ਘਰਾਂ ਤੋਂ ਬਾਹਰ ਜਾ ਕੇ ਉਹਦੇ ਨਾਲ ਤੂੰ ਤੂੰ ਮੈਂ ਮੈਂ, ਦੂਰੋਂ ਦੂਰੀ ਸਾਡੇ ਕੋਲ ਆ ਕੇ ਸੈੱਟ ਹੋ ਜਾਂਦੇ ਸੀ ਸ਼ਰਮ ਮਾਰੇ। ਫਿਰ ਅਖੀਰ ਉਹਨਾਂ ਨੇ ਜੱਗਾ ਲੱਭ ਕੇ ਲਿਆਂਦਾ ਸਾਡੇ ਪਿੰਡ ਵਾਲਾ। ਜੱਗੇ ਨੇ ਆ ਕੇ ਵੇਖਿਆ ਮੈਨੂੰ, ਮੈਂ ਕਿਵੇਂ ਆ, ਤੈਨੂੰ ਕਿਵੇਂ ਪਤਾ ਲੱਗਿਆ? ਮੈਂ ਕਿਹਾ, ਕਹਿੰਦਾ ਬਾਈ ਹੁਣੀ ਜਾਏ ਭਾਲ ਕੇ। ਉਹ ਕਹਿੰਦਾ ਦੋ ਦਿਨ ਹੋ ਗਏ ਭਰਾਵਾ ਜੱਗਾ ਹੀ ਲੱਭਦੇ ਫਿਰਦੇ ਆਂ। ਕਹਿੰਦਾ ਤੁਸੀਂ ਟੌਰ ਨਾਲ ਪੈ ਜਾਂਦੇ, ਅਸੀਂ ਖੂੰਜਿਆਂ 'ਚ ਲੱਗ ਕੇ ਪਏ ਯਾਰ, ਰੋਟੀਆਂ ਅਸੀਂ ਲਾਹੁੰਦੇ ਖਾ ਜਾਂਦੇ ਤੁਸੀਂ ਯਾਰ, ਅਸੀਂ ਕੰਮਾਂ 'ਤੇ ਜਾਣਾ, ਤੁਸੀਂ ਘਰੜੇ ਮਰੀ ਜਾਂਦੇ। ਕਹਿੰਦਾ ਯਾਰ ਮੈਂ ਗੱਲ ਤਾਂ ਤੇਰੀ ਸਿਆਣੀ ਹੈ, ਪਰ ਅਸੀਂ ਇਹ ਤੋਂ ਬਿਨਾਂ ਜਾਣਾ ਨਹੀਂ ਸੀ ਬਾਈ।
ਉਹ ਐਂ ਕਈ ਵਾਰੀ ਨਾ ਬੰਦਾ ਧੱਕੇ ਨਾਲ ਹੀ ਮਹਿਮਾਨ ਬਣ ਜਾਂਦਾ ਕਿਸੇ ਨਾ ਕਿਸੇ ਦਾ। ਤੇ ਹੁਣ ਯਾਦ ਆਉਂਦਾ ਜਦੋਂ ਮੈਂ ਐਤਕੀ ਘੁੰਮਣ ਗਿਆ, ਮਹੀਨਾ ਲਾ ਕੇ ਆਇਆ ਮੈਂ, ਤੇ ਉਦੋਂ ਕੋਈ ਚੱਕਰ ਜਿਹਾ ਬਣ ਗਿਆ ਸੀਗਾ, ਮੈਂ ਮੁੜਿਆ ਨਹੀਂ ਗਾ ਮਹੀਨਾ, ਮਹੀਨਾ ਰਿਹਾ ਮੈਂ ਉੱਥੇ। ਘੁੰਮਣ ਗਿਆ, ਮੈਂ ਹੱਸਦਾ ਸੀ, ਮੈਂ ਕਿਹਾ ਯਾਰ ਕਿਸੇ ਟਾਈਮ ਇੱਥੇ ਧੱਕੇ ਖਾਂਦੇ ਸੀ, ਅੱਜ ਉੱਥੇ ਹੀ ਤੂੰ ਘੁੰਮਣ ਆਇਆ ਯਾਰ। ਵੇਲੇ ਵੇਲੇ ਦਾ ਮੰਗਲ ਹੈ। ਪਰਮਾਤਮਾ ਨੇ ਤੁਹਾਨੂੰ ਪਤਾ ਨਹੀਂ ਕਦੋਂ ਫਰਸ਼ ਤੋਂ ਅਰਸ਼ ਤੇ ਤੇ ਕਦੋਂ ਅਰਸ਼ ਤੋਂ ਫਰਸ਼ ਤੇ ਕਰ ਦੇਣਾ। ਉਹ ਕਹਿੰਦੇ ਨਾ, ਦੇਣ ਦਾ ਦੇ ਲੈਂਦੇ ਥੱਕ ਪਾਏ ਜੁਗਾ ਜਗੰਤਰ ਖਾਈ ਖਾਏ, ਵੀ ਜਿਹੜਾ ਦੇਣ ਵਾਲਾ ਨਹੀਂ ਥੱਕਦਾ, ਲੈਣ ਵਾਲਾ ਥੱਕ ਜਾਂਦਾ, ਇੰਨਾ ਕੁ ਉਹਦੇ ਘਰੇ। ਪਰ ਬੰਦਾ ਲੈਣ ਵਾਲਾ ਚਾਹੀਦਾ, ਉਹ ਤੋਂ ਮੰਗਣ ਵਾਲਾ ਚਾਹੀਦਾ, ਝੋਲੀ ਅੱਡਣ ਵਾਲਾ ਚਾਹੀਦਾ ਉਹਦੇ ਮੂਹਰੇ। ਉਹਦੇ ਮੂਹਰੇ ਭਿਖਾਰੀ ਬਣਨਾ ਪੈਂਦਾ ਦਾਤੇ ਮੂਹਰੇ, ਫੇਰ ਮਿਲਦਾ ਹੈ। ਕਿਉਂਕਿ ਮਾਂ ਪਿਓ ਮੂਹਰੇ ਵੀ ਰੋਣਾ ਪੈਂਦਾ, ਫੇਰ ਆਪਾਂ ਨੂੰ ਖਰਚਾ ਦਿੰਦੇ ਹੁੰਦੇ ਸੀ। ਅੱਜ ਕੱਲ੍ਹ ਵਾਲੇ ਬੱਚੇ ਤਾਂ ਚਲੋ ਹੋਰ ਆਨੇ ਜੇ ਕੱਢਦੇ ਆ, ਤੇ ਭਗਵਾਨ ਨੂੰ ਵੀ ਓਨਾ ਕੁ ਹੀ ਮੰਨਦੇ ਆ ਇਹ ਅੱਜ ਕੱਲ੍ਹ ਵਾਲੇ, ਰੱਬ ਨੂੰ ਵੀ ਓਨਾ ਕੁ ਹੀ ਮੰਨਦੇ ਜਿੰਨਾ ਕੁ ਆਪਾਂ ਨੂੰ ਆ। ਪਰ ਆਪਾਂ ਜਿੰਨਾ ਕੁ ਮਾਂ ਪਿਓ ਦੀਆਂ ਲੇਰੜੀਆਂ ਕੱਢਦੇ ਸੀ ਨਾ, ਉਦੋਂ ਡਬਲ ਲੇਰੜੀਆਂ ਮਾਲਕ ਮੂਹਰੇ ਕੱਢਣੀਆਂ ਪੈਂਦੀਆਂ, ਫੇਰ ਦਿਨ ਸੌਖੇ ਲੰਘਦੇ ਬੰਦੇ ਦੇ। ਹੁਣ ਕਈਆਂ ਦੀ ਕਿਸਮਤ ਹੀ ਮਾੜੀ ਹੁੰਦੀ ਹੈ, ਜਿਵੇਂ ਕੋਈ ਸਾਡੇ ਰਿਸ਼ਤੇਦਾਰ ਸੀ, ਹੁਣ ਮੈਂ ਨਾਂ ਤਾਂ ਲੈਣਾ ਨਹੀਂ, ਉਹਨਾਂ ਦਾ ਰੌਲਾ ਪੈ ਗਿਆ ਪੈਲੀ ਦਾ, ਰੌਲਾ ਭਰਾ ਦਾ, ਤੇ ਉਹ ਭਰਾਵਾ ਦੇ ਕਬਜ਼ੇ ਵਾਲੇ ਆ ਗਏ, ਉਹ ਟਰੈਕਟਰ ਚਲਾਤਾ ਉਹਨਾਂ ਨੇ। ਉਹ ਭਰਾ ਤਾਂ ਗਿਆ ਨੀ ਗਾ ਤੇ ਉਹ ਸਾਡੇ ਵਾਲੇ ਦੋਨੇ ਜੀ ਤੁਰ ਕੇ ਲੈ ਕੇ ਡਾਂਗਾਂ। ਬੱਬਰ ਸ਼ੇਰਾਂ ਨੇ ਜਾ ਕੇ ਰੋਕ ਲਿਆ ਟਰੈਕਟਰ। ਮੈਂ ਘਰ ਵਾਲੀ ਨੂੰ ਗੱਲ ਦੱਸੀ ਜਾਵਾਂ, ਮੈਂ ਕਿਹਾ ਰੋਕ ਕੇ ਟਰੈਕਟਰ ਉੱਥੇ ਤਾਂ ਲਿਆਤੀ ਹਨੇਰੀ। ਕਹਿੰਦੀ ਲੈ ਇਹਨਾਂ ਦੋਨਾਂ ਨੇ, ਮੈਂ ਕਿਹਾ ਨਹੀਂ ਨਹੀਂ ਇਹਨਾਂ ਦੋਨਾਂ ਦੀ, ਉਹਨਾਂ ਨੇ ਬਹੁਤ ਕੁੱਟੇ। ਮੈਂ ਕਿਹਾ ਇਹ। ਬਾਅਦ 'ਚ ਡਾਕਟਰ ਦੇ ਪਏ ਆ ਕਿ ਸੱਟ ਕਿੱਥੇ ਹੈ, ਕਿ ਸਾਡੇ ਵਾਲਾ ਬੰਦਾ ਕਹਿੰਦਾ ਸੱਟ ਤਾਂ ਮਾਰੀ ਨਹੀਂ ਯਾਰ, ਗੁੱਝੀਆਂ ਹੀ ਮਾਰੀਆਂ ਬਾਈ, ਸਰੀਰ ਸਾਰਾ ਹੀ ਪੋਲਾ ਕਰਤਾ, ਕਹਿੰਦਾ ਸਾਰਾ ਹੀ ਦਰਦ ਕਰਦਾ ਯਾਰ। ਮੈਂ ਕਿਹਾ ਤੁਹਾਡੇ ਕਰਮਾਂ 'ਚ ਸੀ, ਤੁਸੀਂ ਤਾਂ ਐਂ ਤੁਰ ਗਏ ਜਿਵੇਂ ਖਾੜੇ ਵਾਲਾ ਕਾਕਾ ਤੇ ਡਾਲੇ ਵਾਲਾ ਜੋਰਾ ਗਏ ਹੁੰਦੇ ਲੜਾਈ ਨੂੰ, ਅੰਦਰੋਂ ਕੁੱਟ ਹੀ ਪੈਣੀ ਤੁਹਾਡੇ। ਐਂ ਭਰਾਵਾ ਉਹਨਾਂ ਦਾ ਹੁਣ ਵੱਡਾ ਬਜ਼ੁਰਗ ਘਰੇ, ਤੇ ਵੱਡੇ ਬਜ਼ੁਰਗ ਨੂੰ ਹੁਣ ਉਹਦੇ ਘਰ ਵਾਲੀ ਆ ਕੇ ਸਾਡੇ ਬੰਦੇ ਦੇ ਕਹਿੰਦੀ ਵੀ ਮੈਂ ਤਾਂ ਨਹੀਂ ਰੱਖਣਾ ਇਹਨੂੰ। ਹੁਣ ਬਾਪੂ ਕੋਲੇ ਢਾਈ ਕਿੱਲੇ ਪੈਲੀ ਦੇ, ਉਹਨੇ ਸਵਾ ਸਵਾ ਕਿੱਲਾ ਦੋਨਾਂ ਭਰਾਵਾਂ ਨੂੰ ਵੰਡਤਾ। ਹੁਣ ਜਿਹੜਾ ਦੂਜਾ ਸੀ ਵੱਡਾ, ਉਹਨੇ ਤਾਂ ਸਵਾ ਕਿੱਲਾ ਵੇਚ ਲਿਆ ਬਾਪੂ ਨੂੰ ਲਾਰੇ ਲੂਰੇ ਲਾ ਕੇ, ਕਹਿੰਦਾ ਮੈਨੂੰ ਲੋੜ ਆ, ਅੰਗੂਠਾ ਲਵਾ ਲਿਆ। ਹੁਣ ਸਵਾ ਉਹ ਛੋਟੇ ਵਾਲਾ ਬਾਪੂ ਕੋਲੇ ਹੀ ਆ, ਨਾ ਬਾਪੂ ਦੇ ਹੀ ਆ। ਤੇ ਉਹ ਉਹਨਾਂ ਨੇ ਬਾਪੂ ਘਰੋਂ ਕੱਢਤਾ, ਬਾਪੂ ਵੱਡੇ ਵੱਲ ਚਲਿਆ ਗਿਆ। ਵੱਡੇ ਨੇ ਸੇਵਾ ਕਰੀ ਤੇ ਪੰਦਰਾਂ ਵੀਹ ਦਿਨਾਂ 'ਚ ਬਾਪੂ ਚੜ੍ਹਾਈ ਕਰ ਗਿਆ।
ਤੇ ਉਹਨਾਂ ਨੇ ਵੱਡਾ ਕਰਿਆ ਬਾਪੂ ਦਾ, ਜਲੇਬੀਆਂ ਛੋਟੇ ਨੇ ਬਣਾਈਆਂ, ਭੋਗ ਛੋਟੇ ਨੇ ਪਾਇਆ, ਭੱਜੇ ਹੀ ਫਿਰੇ। ਉਹਨੇ ਕਿਹਾ ਵੀ ਸਵਾ ਕਿੱਲਾ ਹੁਣ ਹੋਰ ਆ ਗਿਆ ਸਾਨੂੰ। ਜਦੋਂ ਐਨ ਭੋਗ ਤੇ ਆ ਕੇ ਲੋਕ ਜਲੇਬੀਆਂ ਲਾ ਕੇ ਰਸ ਕੱਢਣ ਐ ਲੱਗ ਗਏ, ਦਾੜੀਆਂ ਤੋਂ ਐ ਸਿੱਟਣ ਲਾਹ ਲਾਹ ਕੇ ਖੰਡ, ਉਦੋਂ ਕਿਸੇ ਨੇ ਦੱਸਤਾ ਕਿ ਦੇਖ ਲੈ ਜੇ ਤੂੰ ਸਾਂਭ ਲੈਂਦੀ ਤਾਂ ਵਧੀਆ ਗੱਲ ਸੀ, ਤੇ ਉਹ ਤਾਂ ਐਂ ਹੋ ਗਿਆ ਕਿ ਤੇ ਉਹ ਰੋਣ ਲੱਗ ਗਈ ਉੱਚੀ ਉੱਚੀ। ਜਦੋਂ ਰੋਈ, ਚੀਕਾਂ ਮਾਰੀਆਂ ਜਦੋਂ, ਤੇ ਸਾਰੇ ਲੋਕ ਕਹਿੰਦੇ ਯਾਰ ਕਮਾਲ ਆ ਯਾਰ, ਇੰਨਾ ਤਾਂ ਧੀ ਨਹੀਂ ਕਰਦੀ ਯਾਰ ਜਿੰਨਾ ਨੂੰਹ ਕਰਦੀ ਆ ਯਾਰ ਸਹੁਰੇ ਦਾ, ਕਮਾਲ ਹੋ ਗਈ ਯਾਰ। ਕਹਿੰਦੇ ਪਹਿਲੀ ਵਾਰ ਇੰਨੀ ਸਿਆਣੀ ਨੂੰਹ ਦੇਖੀ। ਇੱਕ ਨੇ ਦੱਸਿਆ ਵਿੱਚੋਂ, ਕਹਿੰਦਾ ਉਹਨੂੰ ਥੋੜ੍ਹਾ ਰੋਂਦੀ ਆ। ਉਹ ਕਹਿੰਦਾ ਫੇਰ ਉਹ ਕਹਿੰਦਾ ਸਵਾ ਕਿੱਲਾ ਉਹ ਵੀ ਉਹਨੇ ਨਾਂ ਕਰਾ ਲਿਆ, ਕਹਿੰਦਾ ਜਿਹੜਾ ਸੀਗਾ। ਕਹਿੰਦੇ ਇਹਨਾਂ ਨੂੰ ਤਾਂ ਐਂ ਸੀ ਵੀ ਸਾਨੂੰ ਮਿਲਣਾ ਤਾਂ ਜਲੇਬੀਆਂ ਕੱਢੀਆਂ ਸੀ, ਕਹਿੰਦੇ ਤਾਂ ਹੁਣ ਦੱਸਿਆ ਉਹਨਾਂ ਨੇ, ਉਹ ਤਾਂ ਪਹਿਲਾਂ ਹੀ ਨਾਂ ਕਰਾ ਗਿਆ ਜਿਉਂਦੇ ਜਿਉਂਦੇ ਉਹਦੇ। ਉਹਨੂੰ ਰੋਂਦੇ ਆ ਕਹਿੰਦਾ। ਇਸ ਕਰਕੇ ਬੰਦੇ ਨੂੰ ਕੋਈ ਨਹੀਂ ਰੋਂਦਾ। ਜਦੋਂ ਬੰਦਾ ਮਰਦਾ ਘਰ ਵਾਲੀ ਰੋਂਦੀ ਆ, ਮੈਂ ਜਵਾਕ ਕਿਵੇਂ ਪਾਲੂੰ। ਮਾਂ ਪਿਓ ਰੋਂਦੇ, ਸਾਨੂੰ ਕੌਣ ਸਾਂਭੂ। ਜਵਾਕ ਰੋਂਦਾ, ਮੈਨੂੰ ਐਸ਼ ਕੌਣ ਕਰਾਊ। ਸਭ ਆਪੋ ਆਪਣੇ ਕਰਮਾਂ ਨੂੰ ਰੋਂਦੇ ਆ। ਬੰਦੇ ਦਾ ਕੋਈ ਐਡਾ ਰੋਲ ਨਹੀਂ ਹੁੰਦਾ, ਪਰ ਬੰਦਾ ਜੱਫੇ ਪਾਉਂਦਾ ਸਾਰੇ ਕਾਸੇ ਨੂੰ, ਆਹ ਵੀ ਮੇਰਾ, ਆਹ ਵੀ ਮੇਰਾ, ਆਹ ਵੀ ਮੇਰਾ। ਬਾਅਦ 'ਚ ਪਤਾ ਲੱਗਦਾ ਸੱਜਣਾ ਤੇਰਾ ਕੁਛ ਵੀ ਨਹੀਂ। ਤੱਤੇ ਘਾਹ 'ਚ ਕਈ ਵਾਰੀ ਇਹੋ ਜਿਹੀਆਂ ਗੱਲਾਂ ਬੰਦੇ ਬੋਲ ਜਾਂਦੇ, ਜਿਵੇਂ ਸਾਡੀ ਭੈਣ ਨੇ ਬੋਲੀ ਸੀਗੀ ਆਮ ਆਦਮੀ ਪਾਰਟੀ 'ਚ, ਕਹਿੰਦੀ ਪੰਜ ਮਿੰਟ 'ਚ ਐਮ ਐਸ ਪੀ ਦੇ ਦਿਆਂਗੇ ਜਿੱਦੇ ਸਰਕਾਰ ਆ ਗਈ। ਉਹ ਸਰਕਾਰ ਆ ਗਈ। ਕਹਿੰਦੀ ਥੋੜ੍ਹਾ ਜਿਹਾ ਮੈਂ ਜਲਦਬਾਜ਼ੀ 'ਚ ਕਹਿ ਗਈ, ਪੰਜ ਮਿੰਟ ਗਲਤ ਕਹਿ ਗਈ। ਉੱਧਰੋਂ ਉਹਨਾਂ ਨੇ ਕਹਿੰਦਾ ਹਜ਼ਾਰ ਹਜ਼ਾਰ ਰੁਪਈਆ ਖਾਤੇ 'ਚ ਪਾ ਦਿਆਂਗੇ। ਸਾਲਾ ਕਿਸੇ ਨੂੰ ਕਿਸੇ ਤੇ ਯਕੀਨ ਨਾ, ਬੰਦਿਆਂ ਨੇ ਤਾਂ ਜਿਹਨੂੰ ਪਾਈ ਪਾਈ, ਜਨਾਨੀ ਹਰੇਕ ਨੇ ਵੋਟ ਝਾੜੂ ਨੂੰ ਪਾਈ, ਵੀ ਆਪਾਂ ਹਜ਼ਾਰ ਕਿਉਂ ਗਵਾਈਏ ਆਪਦਾ। ਫਿਰ ਭਗਵੰਤ ਮਾਨ ਨੇ ਦੋ ਕੁ ਦਿਨ ਪਹਿਲਾਂ ਕਿਹਾ ਸੀ, ਕਹਿੰਦਾ ਗਿਆਰਾਂ ਸੌ ਦੇਵਾਂਗੇ, ਹਜ਼ਾਰ ਵਾਲਾ ਹੁਣ ਵਧਾਤਾ ਸੌ ਰੁਪਈਆ। ਬੁੜੀਆਂ ਕਹਿੰਦੀਆਂ ਨਾ ਨਾ, ਜਿਵੇਂ ਅੱਗੇ ਦਿੱਤਾ ਉਵੇਂ ਹੁਣ ਦੇ ਦੇਂਗਾ। ਨਾ ਭਾਈ ਹੁਣ ਨਹੀਂ, ਹੁਣ ਵੇਲਾ ਲੰਘ ਗਿਆ, ਕਿਉਂਕਿ ਹੁਣ ਲੋਕ ਲਾਰਿਆਂ 'ਚ ਨਹੀਂ ਆਉਂਦੇ। ਪਤਾ ਮੋਦੀ ਨੂੰ ਵੀ ਲੱਗ ਗਿਆ ਵੀ ਦੁਨੀਆ ਕਿੱਦਾਂ ਦੀ ਹੈ। ਵੀ ਅੱਗੇ ਹੀ ਸੀ ਲੋਕ ਐਂ ਲਾਈ ਲੱਗ ਸੀਗੇ, ਲੋਕ ਮਗਰ ਲੱਗ ਜਾਂਦੇ ਸੀਗੇ ਧਰਮਾਂ ਦੇ ਨਾਂ ਤੇ, ਪਰ ਐਤਕੀ ਧੋਬੀ ਪਰੜਾ ਮਾਰਿਆ ਹੈ, ਥੋੜ੍ਹਾ ਬਹੁਤ ਹੀ ਰਹਿ ਗਿਆ। ਜਿਹਨੂੰ ਪੱਪੂ ਕਹਿੰਦੇ ਸੀਗੇ, ਪੱਪੂ ਨੇ ਹਨੇਰੀ ਲਿਆਤੀ, ਇਕੱਲਾ ਹੀ ਲੈ ਗਿਆ ਕਿੰਨੀਆਂ ਸੀਟਾਂ। ਬਹੁਤ ਵੱਡੀ ਗੱਲ ਹੈ ਰਾਹੁਲ ਗਾਂਧੀ ਲਈ, ਇਹ ਕਿੰਨੇ ਆ ਉਹ ਇਕੱਲਾ ਹੈ, ਫਿਰ ਵੀ ਕਿੰਨੀਆਂ ਸੀਟਾਂ ਲੈ ਗਿਆ। ਪਰ ਹਜੇ ਵੀ ਜੇ ਪ੍ਰਮਾਤਮਾ ਸੁਣ ਲੇ, ਕਿਤੇ ਸਰਕਾਰ ਬਣਾ ਜੇ ਤਾਂ ਬਹੁਤ ਵਧੀਆ ਰਹਾਂਗੇ। ਤੇ ਜੇ ਸਰਕਾਰ ਬਣਾ ਗਿਆ ਇਹ, ਤੇ ਫਿਰ ਇਹ ਹਿਸਾਬ ਲਾ ਲਓ ਵੀ ਲੋਲੀਪੋਪਾਂ ਦੇ ਟਰੱਕ ਹੀ ਆਉਣੇ ਆ ਪਿੰਡਾਂ 'ਚ, ਝੂਟੀ ਜਾਵਾਂਗੇ ਬੈਠੇ, ਤੇ ਬਣਨਾ ਪਤਾ ਹੀ ਨਹੀਂ ਕੀ ਹੈ। ਕਈ ਇਹਨਾਂ ਦੇ ਲੀਡਰ ਕਹਿੰਦੇ ਵੀ ਸੀ ਅੱਗ ਹੀ ਅੱਗ ਨਜ਼ਰ ਆਊਗੀ। ਵਾਕਈ ਉਹਨਾਂ ਦੀ ਸੋਚ ਆ ਜਿਹੜੀ ਅੱਗ ਹੀ ਅੱਗ ਨਜ਼ਰ ਆਊ, ਠੀਕ ਹੈ ਨਾ? ਤੇ ਪਰ ਵਧੀਆ ਗੱਲ ਆ, ਸਾਰੇ ਭਰਾ ਅਰਦਾਸ ਕਰਿਓ ਕਿ ਕਦੇ ਵੀ ਸਾਡੇ ਪੰਜਾਬ 'ਤੇ ਕਾਲਾ ਦੌਰ ਜਾਂ ਮਾੜਾ ਦਿਨ ਕਦੇ ਵੀ ਨਾ ਆਵੇ, ਕਿਉਂਕਿ ਇੱਕ ਬੰਦੇ ਨੇ ਭਾਸ਼ਣ ਦੇ ਕੇ ਕਹਿੰਦਾ ਆਹ ਜਿਹੜੇ ਜਿਤਾਏ ਆ ਸਾਰੇ ਕੱਟੜ ਖਾਲਿਸਤਾਨੀਆਂ ਨੇ ਜਿਤਾਏ ਆ, ਸਿੱਖ ਨੇ ਤਾਂ ਵੋਟ ਹੀ ਨਹੀਂ ਪਾਈ। ਤੇ ਮੈਂ ਕਿਹਾ ਸਾਰਿਆਂ ਨੇ ਤਾਂ ਵੋਟ ਪਾਤੀ ਤੇ ਸਾਰੇ ਖਾਲਿਸਤਾਨੀ ਹੋ ਗਏ, ਅਸੀਂ ਤਾਂ ਤੁਸੀਂ ਤਾਂ ਇੱਕ ਵੀ ਨਹੀਂ ਛੱਡਿਆ। ਅਸੀਂ ਬੰਦੇ ਦੇ ਕੰਮ ਨੂੰ ਵੋਟ ਪਾਉਂਦੇ ਹਾਂ, ਬੰਦੇ ਨੂੰ ਦੇਖ ਕੇ ਵੋਟ ਪਾਉਂਦੇ ਹਾਂ ਵੀ ਇਹ ਬੰਦਾ ਕੰਮ ਕਰੂਗਾ ਜਾਂ ਇਹਨੇ ਕੀ ਕੀਤਾ। ਤੁਸੀਂ ਲੋਕ ਪਾਉਂਦੇ ਆ ਵੀ ਮੰਦਰ ਕਿਹਨੇ ਬਣਾਇਆ ਤੇ ਮਸਜਿਦ ਕਿਹਨੇ ਢਾਈ ਆ। ਅਸੀਂ ਉਹ ਚੀਜ਼ਾਂ ਨਹੀਂ ਵੇਖਦੇ। ਸਾਡੇ ਲਈ ਮਸਜਿਦ ਵੀ ਉਹੀ ਹੈ, ਮੰਦਰ ਵੀ ਉਹੀ ਹੈ, ਗੁਰਦੁਆਰਾ ਸਾਹਿਬ ਵੀ ਉਹੀ ਹੈ, ਗਿਰਜਾ ਘਰ ਵੀ ਉਹੀ ਹੈ। ਅਸੀਂ ਪਰਮਾਤਮਾ ਦਾ ਘਰ ਮੰਨਦੇ ਹਾਂ ਉਹਨਾਂ ਨੂੰ। ਉਹਨਾਂ ਨੂੰ ਢਾਉਣ ਵਾਲਾ ਕਿਸੇ ਧਰਮ ਦਾ ਵੀ ਹੋਵੇ, ਉਹ ਗੁਨਾਹਗਾਰ ਹੀ ਹੁੰਦਾ, ਕਿਉਂਕਿ ਤੁਸੀਂ ਵੋਟ ਪਾਓ ਇਨਸਾਨ ਨੂੰ, ਵੋਟ ਪਾਓ ਕੰਮ ਨੂੰ, ਜੇ ਤੁਸੀਂ ਭਲਾ ਚਾਹੁੰਦੇ ਹੋ। ਸਾਡਾ ਪੰਜਾਬ ਇਹ ਚੀਜ਼ਾਂ ਚਾਹੁੰਦਾ ਹੈ, ਤਰੱਕੀ ਚਾਹੁੰਦਾ ਹੈ ਕਿ ਸਾਡੇ ਪੰਜਾਬ ਦਾ ਭਲਾ ਹੋਵੇ, ਚੰਗੇ ਬੰਦੇ ਜਿੱਤ ਕੇ ਅੱਗੇ ਆਉਣ। ਹੁਣ ਸਾਡੀ ਭਗਵੰਤ ਮਾਨ ਜੀ ਨੂੰ ਬੇਨਤੀ ਹੈ ਕਿ ਹੁਣ ਕੰਮਾਂ ਵਾਲੀ ਹਨੇਰੀ ਲਿਆ ਦਿਓ, ਜਿਹੜਾ ਗਿਆਰਾਂ ਸੌ ਕਹਿ ਕੇ ਸ਼ੁਰੂ ਕਰ ਦਿਓ, ਐਤਕੀ ਚੱਕ ਦਿਓ ਫੱਟੇ, ਲੋਕਾਂ ਨੂੰ ਪਤਾ ਲੱਗ ਜੇ ਵੀ ਕੰਮ ਚੱਲ ਪਿਆ। ਛੇ ਸੌ ਯੂਨਿਟ ਤੋਂ ਅੱਠ ਸੌ ਮਾਰੋ ਚੱਕ ਕੇ ਗਰਮੀਆਂ 'ਚ, ਵੀ ਕਦੋਂ ਮਾਫ ਆ ਯਾਰ, ਐਨ ਚੱਕ ਦੇ ਕਰਾਂ ਤੱਕੜੇ ਬਣਾ ਦੇ ਕਰਾਂ ਐਤਕੀ, ਪੂਣੀਆਂ ਘੱਤ ਦੇ ਵੇਖੀ ਜਾਊ। ਇਹਨਾਂ ਨੂੰ ਗਿਆਰਾਂ ਗਿਆਰਾਂ ਸੌ, ਜਿਹੜੇ ਅਮਲੀ ਆ ਮਾਲ ਖਾਣ ਵਾਲੇ ਉਹਨਾਂ ਨੂੰ ਇਕਵੰਜਾ ਇਕਵੰਜਾ ਸੌ ਕਰਦੇ, ਭੈਣ ਦੇ ਕਿਲੋ ਕਿਲੋ ਭੁੱਕੀ ਲਿਆ ਕੇ ਖਾਓ, ਵੋਟਾਂ ਫਿਰ ਸਾਨੂੰ ਪਏ। ਫੇਰ ਦੇਖੀਆਂ ਆਉਣੀਆਂ ਨਾ ਭਗਵੰਤ ਮਾਨ ਨਾਲ ਦਾ ਬੰਦਾ ਹੀ ਨਹੀਂ, ਇੱਕ ਵਾਰੀ ਦੇ ਕੇ ਤਾਂ ਵੇਖ। ਮੈਂ ਕਹਿੰਦਾ ਐਵੇਂ ਬਿਨਾਂ ਵੋਟਾਂ ਤੋਂ ਹੀ ਨਾਅਰੇ ਲਾਉਂਦੇ ਫਿਰਿਆ ਕਰਨਾ ਅਮਲੀਆਂ ਨੇ ਝੰਡੇ ਲੈ ਕੇ। ਅੱਵਲ ਤਾਂ ਝੰਡਾ ਪੱਕਾ ਹੀ ਟੰਗਾ ਹੋਇਆ ਕਰੂ ਇੱਥੇ ਇੱਕ, ਤੇ ਪਤਾ ਲੱਗ ਜਾ ਕਰੂ ਵੀ ਇਕਵੰਜਾ ਸੌ ਵਾਲਾ ਹੈ। ਤਿੱਥਣ ਦੀ ਲੋੜ ਨਹੀਂ ਪੈਣੀ, ਨਾ ਉਹਦਾ ਆਧਾਰ ਕਾਰਡ ਦੇਖਣਾ ਪੈਣਾ, ਦੂਰੋਂ ਪਤਾ ਲੱਗ ਜਾ ਕਰੂ ਉਹ ਇਕਵੰਜਾ ਸੌ ਵਾਲਾ ਆਉਂਦਾ, ਝੰਡਾ ਲਾਈ ਆਉਂਦਾ। ਤੇ ਝੰਡਾ ਤਕਰੀਬਨ ਤੈਨੂੰ ਪਤਾ ਨੌ ਬੰਦਿਆਂ ਦੇ ਲੱਗਿਆ ਹੋਊਗਾ, ਹਾਂ ਚੋਂ ਤੇ ਸੌ ਚੋਂ ਨੱਬਿਆਂ ਦੇ ਝੰਡਾ ਹੋਊ ਬੰਦਿਆਂ ਦੇ। ਹੋ ਸਕਦਾ ਔਰਤਾਂ ਵੀ ਮਜਬੂਰੀ ਨੂੰ ਲਾ ਲੈਣ ਵੀ ਚੱਲ ਇਕਵੰਜਾ ਸੌ ਮਿਲਦਾ, ਗਿਆਰਾਂ ਸੌ ਉਹ ਪੈ ਗਿਆ, ਬਾਹਠ ਸੌ ਬਣ ਜੂ, ਅੱਧਾ ਚਮਚਾ ਹੀ ਖਾ ਲਿਆ ਕਰਾਂਗੇ। ਇਹ ਵੀ ਲਓ ਸਕੀਮ ਦਾ ਫਲ ਲਓ। ਜਿਵੇਂ ਹੁਣ ਰਾਹੁਲ ਗਾਂਧੀ ਨੇ ਕਿਹਾ ਪਚਾਸੀ ਪਚਾਸੀ ਸੌ ਪਾਊਂ ਖਾਤੇ 'ਚ, ਪਚਾਸੀ ਸੌ ਨੂੰ ਡਿੱਗੀਆਂ ਬਾਈ ਸੁੱਚਾਂ ਠਹਿ ਠਹਿ ਪੰਜੇ ਤੇ, ਹੱਥ ਦੁਖਣ ਲਾਤਾ ਨੱਪ ਨੱਪ ਸੁੱਚਾਂ ਲੋਕਾਂ ਨੇ। ਇਸ ਕਰਕੇ ਤੁਸੀਂ ਵੀ ਕੋਈ ਐਸਾ ਜਾਦੂ ਖੇਡੋ, ਸਰਕਾਰ ਤੁਹਾਡੀ ਹੈ, ਜਿਹਦੇ ਨਾਲ ਦੁਨੀਆ ਮਾਲਾ ਮਾਲ ਹੋ ਜੇ। ਖੋਲ੍ਹ ਦਿਓ ਖਜ਼ਾਨਿਆਂ ਦਾ ਮੂੰਹ ਸਾਡੇ ਵੱਲ ਨੂੰ, ਕਹਿੰਦੇ ਸੀ ਖੋਲ੍ਹ ਦਿਆਂ, ਖੋਲ੍ਹ ਦਿਓ, ਲਿਆ ਦਿਓ ਹਨੇਰੀ, ਚੱਕ ਦਿਓ ਪੰਜਾਬ ਨੂੰ, ਮਾਲਾ ਮਾਲ ਕਰ ਦਿਓ। ਜਿਵੇਂ ਇੰਦਰ ਕੁਮਾਰ ਗੁਜਰਾਲ ਨੇ ਆਇਆ ਹੱਥ ਮਾਰਤਾ ਇਹਨਾਂ ਕਹਿੰਦਾ ਕਰਜ਼ਾ ਮਾਫ, ਉਵੇਂ ਤੁਸੀਂ ਕਰ ਦਿਓ ਵੀ ਚੱਕੋ ਵੀ ਕਰਜ਼ਾ ਮਾਫ। ਕਿਸੇ ਨੇ ਬੈਂਕ ਦਾ ਕਿਸੇ ਦਾ ਵੀ ਦੇਣਾ ਅਸੀਂ ਦੇਵਾਂਗੇ ਮਾਫ, ਪਰ ਹੁਣ ਸਾਡੇ ਨਾਲ ਖੜੋ ਸਾਰੇ, ਸਾਰੇ ਖੜਨਗੇ। ਦੁਨੀਆ ਸਹੂਲਤ ਚਾਹੁੰਦੀ ਹੈ, ਛੋਟੀ ਨਹੀਂ ਵੱਡੀ ਚਾਹੁੰਦੀ ਹੈ, ਥੋੜ੍ਹੀ ਜਿਹੀ ਵੱਡੀ। ਜਿਹੜਾ ਸਾਈਕਲ ਵਾਲਾ ਉਹ ਮੋਟਰਸਾਈਕਲ ਚਾਹੁੰਦਾ, ਮੋਟਰਸਾਈਕਲ ਵਾਲਾ ਗੱਡੀ ਚਾਹੁੰਦਾ। ਜਿਵੇਂ ਅੱਜ ਇੱਕ ਟਰੱਕ ਜਾਈ ਜਾਂਦਾ ਸੀ, ਇੱਕ ਮਗਰ ਟਰੱਕ ਆ ਗਿਆ, ਮੇਰੇ ਘਰ ਵਾਲੀ ਕਹਿੰਦੀ ਟੈਂਪੂ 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 ਲੰਘ ਜਾਣ ਦੇ। ਮੈਂ ਕਿਹਾ ਟਰੱਕ ਆ, ਉਦੋਂ ਨੂੰ ਮੂਹਰੇ ਟੈਂਪੂ ਜਾਵੇ, ਸੱਚੀ ਕਹਿੰਦੀ ਇੱਕ ਉਹ ਟਰੱਕ ਜਾਂਦਾ ਕਿ ਇੱਧਰ ਜਾਂਦਾ ਟਰੱਕ। ਮੈਂ ਕਿਹਾ ਇਹ ਟੈਂਪੂ ਆ, ਕੀ ਖਾ ਗਈ ਮੈਂ ਕਿਹਾ ਤੂੰ। ਮੈਨੂੰ ਕਹਿੰਦੀ ਮੈਨੂੰ ਤਾਂ ਹਰੇਕ ਚੀਜ਼ ਟੈਂਪੂ। ਮੈਂ ਕਿਹਾ ਜੇ ਕਿਤੇ ਸਾਰਿਆਂ ਮੂਹਰੇ ਟੈਂਪੂ ਲੱਗਿਆ ਹੁੰਦਾ ਫੇਰ ਤਾਂ ਬੜਾ ਨਜ਼ਾਰਾ ਆਉਣਾ ਸੀ। ਕਹਿੰਦੀ ਕਿਉਂ? ਮੈਂ ਕਿਹਾ ਫੇਰ ਤਾਂ ਹਰੇਕ ਨੇ ਕਿਹਾ ਕਰਨਾ ਸੀਗਾ ਮੈਂ ਟੈਂਪੂ ਸਪਲੈਂਡਰ ਲਿਆਂਦਾ ਪੰਜ ਗੇਅਰਾਂ ਵਾਲਾ, ਅਸੀਂ ਟੈਂਪੂ ਛੱਤੀ ਸੌ ਫੋੜ ਲਿਆ। ਕਿਸੇ ਨੇ ਨਹੀਂ ਕਿਹਾ ਕਰਨਾ ਸੀਗਾ ਮੈਂ ਟੈਂਪੂ ਲਿਆਇਆ ਪੈਦਲ, ਇੰਨੇ ਰੈਲੇ ਚੈਨ ਚੂਨ ਲਹਿੰਦੀ ਨਹੀਂ। ਜਦੋਂ ਟੈਂਪੂ ਹਰੇਕ ਮੂਹਰੇ ਲਾ ਦੇਣਾ, ਮੈਂ ਕਿਹਾ ਆਪਾਂ ਉਹਦੇ ਕਹਿਣੇ ਨੂੰ ਤੁਸੀਂ ਵੀ ਹਰੇਕ ਮੂਹਰੇ ਇਕਵੰਜਾ ਸੌ ਲਾ ਦਿਓ, ਮੁੜ ਕੇ ਉਹ ਨਕਸ਼ਾ ਹੀ ਚੇਂਜ ਹੋ ਜਾਊਗਾ, ਅਮਲੀਆਂ ਦਾ ਨਾਮ ਬੰਦ ਹੋ ਜੂ, ਅਮਲੀ ਕਿਉਂ ਨਹੀਂ ਕਹਿੰਦਾ, ਇਕਵੰਜਾ ਸੌ ਵਾਲਾ ਕਿਹਾ ਕਰਨਗੇ ਬਾਈ ਇਕਵੰਜਾ ਸੌ ਵਾਲਾ। ਤੇ ਨਾਲੇ ਦੁਨੀਆ ਗੁਣ ਗਾਊ, ਆਟੇ ਭੜੋਲਿਆਂ 'ਚ ਰਹਿਣ, ਦਾਣੇ ਭੜੋਲਿਆਂ 'ਚ ਰਹਿਣ, ਲੋਕ ਸੌਖੇ ਰਹਿਣ, ਰੰਗ ਭਾਗ ਲੱਗੇ ਰਹਿਣ, ਪਰਬਾ ਤੁਹਾਡੇ ਘਰੇ ਜੈ ਜੈਕਾਰਾ ਹੋਣ ਤੇ ਤੁਸੀਂ ਰਾਜੇ ਦੇਸ਼ ਦੇ ਛੱਡ ਦਿਓ ਮੁੱਠ ਕਰਕੇ ਰੁਪਈਏ ਆਏ ਨੂੰ ਕੁਛ ਨਹੀਂ ਹੁੰਦਾ ਪਿੰਡਾਂ ਨੂੰ, ਘਰ ਘਰ ਪਹੁੰਚਾਓ, ਘਰ ਘਰ ਲਿਆ ਦਿਓ ਹਨੇਰੀ। ਸਾਡੀ ਤਾਂ ਇਹੀ ਬੇਨਤੀ ਹੈ, ਠੀਕ ਹੈ ਜੀ। ਤੁਸੀਂ ਵੀ ਹਨੇਰੀ ਲਿਆ ਦਿਓ ਚੈਨਲ ਸਬਸਕ੍ਰਾਈਬ ਕਰਨ ਵਾਲੀ। ਮੈਂ ਇੱਕ ਅੱਧੇ ਦਿਨ 'ਚ ਹੋਰ ਭਗਵੰਤ ਮਾਨ ਨੂੰ ਕਹਿ ਕੇ ਕਰਾਉਣਾ ਹੱਲ, ਇਹ ਪੈਸੇ ਵਾਲਾ ਵੀ ਤੁਸੀਂ ਸਬਸਕ੍ਰਾਈਬਰ ਵਾਲਾ ਹੱਲ ਕਰ ਦਿਓ ਆਪਣਾ, ਠੀਕ ਹੈ ਜੀ। ਲਾਈਕ, ਕਮੈਂਟ, ਸ਼ੇਅਰ, ਸਬਸਕ੍ਰਾਈਬ ਦਮ ਟਾ ਤੂੰ ਕਰ ਦਿਓ ਤੇ ਫਿਰ ਮੈਂ ਤੁਹਾਨੂੰ ਟੈਂਪੂ ਸਾਈਕਲ ਵੰਡਾਂਗੇ ਆਪਾਂ ਸਾਰਿਆਂ ਨੂੰ, ਠੀਕ ਹੈ ਜੀ। ਤੇ ਦਰਸ਼ਨ ਜੀ ਦੁਬਾਰਾ ਸਤਿ ਸ਼੍ਰੀ ਅਕਾਲ ਆ ਬਾਈ ਜੀ। ਤੰਗੋਰੀ ਵਾਲਿਓ, ਤੁਸੀਂ ਬਹੁਤ ਗੁੱਸਾ ਕਰਦੇ ਹੋ ਭਾਜੀ, ਗੁੱਸਾ ਨਾ ਕਰਿਆ ਕਰੋ, ਸਦਾ ਖੁਸ਼ ਰਿਹਾ ਕਰੋ, ਠੀਕ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।